ਜੇਲ੍ਹ ਚੋਂ ਬਾਹਰ ਆ ਕੇ ਚਿੱਟੇ ਦਾ ਕਾਰੋਬਾਰ ਕਰਨ ਵਾਲਾ ਵਿਅਕਤੀ ਪੁਲਿਸ ਨੇ ਕੀਤਾ ਕਾਬੂ ਕੀ ਹੈ ਪੂਰਾ ਮਾਮਲਾ ਦੇਖੋ ਪੂਰੀ ਵੀਡੀਓ ਮਾਨਜੋਗ ਡੀਜੀਪੀ ਪੰਜਾਬ ਸਾਹਿਬ ਦੇ ਹਦਾਇਤਾਂ ਮੁਤਾਬਕ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨੇਟ ਪੁਲਿਸ ਅਮਰਸਰ ਵੱਲੋਂ ਡੀਸੀਪੀ ਇਨਵੈਸਟੀਗੇਸ਼ਨ ਮਡੇਰ ਸਾਹਿਬ ਉਹ ਮਨੂ ਰਾਣਾ ਜੀ ਤੇ ਏਸੀਪੀ ਵੈਸਟ ਸੁਖਪਾਲ ਜੀ ਅਤੇ ਐਸਐਚਓ ਸ਼ਰਟਾ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ ਜਿਸ ਦੌਰਾਨ ਗੁਰਪ੍ਰੀਤ ਸਿੰਘ ਪੁੱਤਰ ਹਰਭਜਨ ਸਿੰਘ ਪਿੰਡੀ ਸੈਦਾਂ ਅਜਨਾਲਾ ਅੰਮ੍ਰਿਤਸਰ ਦੇ ਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ 3.5 ਕਿਲੋ ਦੇ ਕਰੀਬ ਹੈਰੀਨ 1 ਲੱਖ ਰੁਪਿਆ ਜਿਹੜੀ ਡਰਗਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਆ ਇਹ ਨਾਕਾ ਲੱਗ ਕੇ ਉੱਥੇ ਕੀਤੀ ਆ ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰਠ ਹੈਰਾਇਆ ਹੋਇਆ ਸੀ ਉਹ ਇਹਦੇ ਉਹ ਵੀ ਇਹਦੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਪਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹ ਪਾਕਿਸਤਾਨ ਦੇ ਉਸ ਵਿਅਕਤੀ ਆ ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਗੰਦਾ ਧੰਦਾ ਕਰਦਾ ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗ ਦਾ ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ ਉਹਦਾ ਪਰਦਾ ਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਰਸੂ ਕਰ ਰਹੇ ਹਾਂ ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਕਿ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਕਾਬੂ ਕੰਚ ਕੰਢਿਆ ਹੋਇਆ ਸਿਰਫ ਜਿਹੜਾ ਪਾਕਿਸਤਾਨੀ ਹੈ ਇਹ ਅਸੀਂ ਉਸ ਨੂੰ ਤਸਕਰੀ ਦਿੰਦੇ ਜਿਹੜਾ ਉਹ ਪਾਕਿਸਤਾਨੀ ਬੰਦਾ ਹੀ ਸੀ ਜੀ ਪਾਕਿਸਤਾਨ ਤੋਂ ਉੱਥੋਂ ਦਰਿਆ ਦੇ ਰਾਹੀਂ ਕ੍ਰੋਸ ਕਰਕੇ ਆ ਕੇ ਇਧਰ ਇਹ ਪਹਿਲਾਂ ਫੈਂਸਿੰਗ ਦੇ ਰਾਹੀਂ ਉਹ ਥ्रो ਕਰਦੇ ਸੀ ਥ्रो ਕਰਕੇ ਇਸ ਪਾਸੇ ਉਹਨਾਂ ਤੋਂ ਜਿਹੜਾ ਰੀਸੀਵ ਕਰਕੇ ਅੱਗੇ ਸਪਲਾਈ ਕਰਦਾ ਸੀਗਾ ਉਹ ਪਾਕਿਸਤਾਨੀ ਸੀ ਉਹ ਜਿਵੇਂ ਜਿਹੜੇ ਰਿਵਰੇਨ ਗੈਪਸ ਹੁੰਦੇ ਨੇ ਉਹਦੇ ਰਾਹੀਂ ਆ ਕੇ ਉਹ ਇਹਦੇ ਕੋਲ ਠਹਿਰਦਾ ਸੀ ਇਧਰ ਸਪਲਾਈ ਕਰ ਜਾਂਦਾ ਸੀ ਇੱਥੋਂ ਸਪਲਾਈ ਕਰਕੇ ਵਾਪਸ ਚਲਾ ਜਾਂਦਾ ਸੀ ਉਹ ਪਾਕਿਸਤਾਨੀ ਉਦੋਂ ਠਹਿਰੰਦਾ ਜਿਹੜਾ ਜਿਹੜਾ ਬੰਦਾ ਮੁੱਦਾ ਜਿਹੜਾ ਹੋਇਆ ਸੀ ਉਸ ਅਧਾਰ ਤੇ ਉਹ ਪਾਕਿਸਤਾਨੀ ਵੀ ਕਾਬੂ ਹੋਇਆ ਸੀ ਇਹ ਵੀ ਕਾਬੂ ਸਰ ਪਾਕਿਸਤਾਨੀ ਕਿੰਨੀ ਵਾਰ ਹੁਣ ਕਰਦੀ ਆ ਉਹ ਪ੍ਰਾਣੀ ਉਹ ਇਨਵੈਸਟੀਗੇਸ਼ਨ ਐਸ ਐਸ او ਸੀ ਅਮਰਸਰ ਨੇ ਕੀਤੀ ਆ ਉਹਦੀ ਹੁਣ ਆ ਨਾ ਹਾਂ ਉਹ 2012 ਦਾ ਉਹਨਾਂ ਦੀ ਡਿਟੇਲਸ ਉਹਨਾਂ ਕੋਲੇ ਆ 2015 ਦਾ ਵੀ ਉਹਨਾਂ ਕੋਲੇ ਆ ਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜੇ ਅਸੀਂ ਇਹਨੂੰ ਇੱਥੇ ਗ੍ਰਿਫਤਾਰ ਕੀਤਾਗਾ ਸਾਡੇ ਕੋਲ ਇਹੀ 3.5 ਕਰੋੜ ਦੀ ਰਿਕਵਰੀ ਹੋਈ ਸਰ ਬੇਲੌਂਸੀ ਹੋ ਹਾਂਜੀ ਤੇ ਤੇ ਉਹਨਾਂ ਦਾ ਬੇਲੌਂ ਸਰ ਉਹਦੇ ਲਿੰਕ ਕਿਸ ਤਰ੍ਹਾਂ ਜਿਹੜਾ ਪਾਕਿਸਤਾਨੀ ਸੀ ਦੇ ਨਾਲ ਇਨਾਂ ਦੇ ਕਮਿਊਨੀਕੇਸ਼ਨ ਜਿਹੜੇ ਆਪਦੇ ਹੈਗੇ ਨੇ ਆਪਣੇ ਭਾਵੇਂ ਫੇਸਬੁੱਕ ਕਹਿ ਲੋ ਜਾਂ ਇਹ ਜੋ ਵੀ ਹੈਗੀ ਹੈ ਜੰਗੀ ਐਪ ਕਹਿ ਲੋ ਜਾਂ ਜਿੱਦਾਂ ਦੇ ਉਸ ਤਰ੍ਹਾਂ ਦੇ ਟੈਕਨੀਕਲੀ ਹੋਈ ਫੋਨ ਦੇ ਨਾਲ ਇਹਨਾਂ ਦੇ ਕੰਟੈਕਟਸ ਆਪਸ ਹੈਗੇ ਨੇ ਲਿੰਕ ਹੁੰਦੇ ਨੇ ਉਹ ਫੋਨ ਤੋਂ ਪਲੱਸ ਪਰਸਨਲ ਉਹ ਇਧਰ ਆ ਕੇ ਰਹਿ ਜਾਂਦਾ ਤੇ ਕਰ ਜਾਂਦਾ ਲਿੰਕ ਦਾ ਜਿਹੜਾ ਬੰਦਾ ਇੱਕ ਪਾਕਿਸਤਾਨੀ ਬੰਦੇ ਨੂੰ ਰਾਤ ਆਪਣੇ ਕੋਲੇ ਰੱਖਦਾ ਤੇ ਉਹਦੇ ਲਈ ਇੱਕ ਤੁਸੀਂ ਆਪੇ ਸਮਝ ਸਕਦੇ ਹੋ ਕਿ ਲਿੰਕ ਨੇ ਕਿੰਨੀ ਕਨਟੇਨਮੈਂਟ ਕਿੰਨੇ ਸਮੇਂ ਤੋਂ ਰਿਕਵਰੀ ਹੋ ਗਈ ਹੈ ਹੋਰ ਵੀ ਰਿਕਵਰੀ ਹੋਣੀ ਬਾਕੀ ਹੈ ਇਸ ਕਨਟੇਨਮੈਂਟ ਇਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ 3.5 ਕਿਲੋ ਹੈਗੀ ਆ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਤੁਹਾਨੂੰ ਹੈਗਾ ਇਹਦੇ ਇਹਦੇ ਰਿਲੇਸ਼ਨ ਚ ਅਸੀਂ ਸ਼ੇਅਰ ਨਹੀਂ ਕਰ ਸਕਦੇ ਦ੍ਰੋਨ ਨਹੀਂ ਹੈ ਹਾਂਜੀ ਡ੍ਰੋਨ ਹੈ ਕਿੰਨੇ ਸਮੇਂ ਤੋਂ ਕੰਮ ਕਰਦਾ ਸੀ ਕਿ ਨਾਲ ਹੋਰ ਵੀ ਪਿੰਡ ਜਿਹੜੇ ਲੋਕਾਂ ਦੇੰਡੀ ਤੇ ਕਿਹਾ 2012 ਤੋਂ ਤਾਂ ਰਜਿਸਟਰਡ ਹੀ ਹੋ ਗਿਆ ਨਾ ਅੱਜ ਤੋਂ 12 ਸਾਲ 14 ਹਾਂ 12 ਸਾਲ ਪਹਿਲਾਂ ਦਾ ਤਾਂ ਇੱਕ ਡਿਟੇਲ ਹੀ ਹੋ ਗਈ ਔਰ ਰਿਕਾਰਡ ਹੋ ਗਈ ਉਦੋਂ ਪਹਿਲਾਂ ਇਹ ਕਿਤੇ ਨਾਮ ਫੜਿਆ ਗਿਆ ਹੋਵੇ ਜਾਂ ਉਦੋਂ ਬਾਅਦ ਕਰਦਾ ਰਿਹਾ ਗਿਆ ਹੋਵੇ ਉਹ ਜਿਹੜੀਆਂ ਡਿਟੇਲਸ ਉਹ ਤੁਸੀਂ ਆਪ ਸਮਝ ਸਕਦੇ ਹੋ ਪਰ ਸਾਡੇ ਕੋਲ ਡਿਟੇਲ ਨਹੀਂ ਹੈ ਇਹ ਡੈਟਲੀ ਹੋਏਗਾ ਕਿਉਂਕਿ ਇਦਾਂ ਵੱਡਾ ਨੈਟਵਰਕ ਚਲਾਉਣਾ ਜੋ ਵੀ ਉਹ 12 ਸਾਲ ਤੋਂ ਨੈਟਵਰਕ ਚੱਲ ਰਿਹਾ ਹਾਂਜੀ ਉਦੋਂ ਅਰੈਸਟ ਹੋ ਗਿਆ ਜੇਲ੍ਹ ਜੀ ਵੀ ਚਲ ਗਿਆ ਹੁਣ ਵੀ ਇਹ ਜੇਲ੍ਹ ਤੋਂ ਬੇਲ ਆਊਟ ਹੋ ਕੇ ਆਇਆ ਡੈਫੀਨਿਟਲੀ ਜਿਹੜਾ ਕੋਈ ਡਰੱਗਸ ਦਾ ਕੰਮ ਕਰਦਾ ਜਿਹੜਾ ਕੋਈ ਪਾਕਿਸਤਾਨੀ ਨੈਸ਼ਨਲ ਦੇ ਨਾਲ ਖੰਧ ਰੱਖਦਾ ਜਿਹੜਾ ਉਹਨਾਂ ਦੇ ਨਾਲ ਲਗਾਤਾਰ ਇਨ ਟਾਚਾ ਤੇ ਇੱਕ ਡੈਡਲੀ ਹੈਗੀ ਆ ਬਲਕਸਰ ਅਸੀਂ ਬਿਗ ਫਿਸ਼ ਕਰਨੇ ਕੀ ਮੈਨੇ ਜੀ ਕੂਰੀਰ ਵੀ ਲਿਖਤੀ ਸੀ ਬਹੁਤ ਬਿਗ ਫਿਸ਼ ਹੈ ਜੀ ਪੂਰੀ ਵੇਚ ਵੇਚਾ ਜਿਹੜਾ 15 ਕਿਲੋ ਪਹਿਲਾਂ ਇਹ ਤਾਂ ਹੀਰਨ ਫੜੀ ਗਈ ਆ 3.5 ਕਿਲੋ ਹੋਣ ਫੜੀ ਗਈ ਏਟ ਇਸ ਬਿਗ ਫਿਸ਼ ਸਰ ਇਹ ਕੀ ਸੀ ਨੀ ਤਰੇ ਇਹ ਲੀ 55 50 55 ਸਾਲ ਦੇ ਕਹਤਾ ਕੀ ਬਸ ਹਾਂਜੀ ਸਾਰੇ ਜਿਹੜੇ ਮੰਨੇ ਜਿੰਨਾ ਵੀ ਨੇ ਆਪਣੀ ਪ੍ਰਾਪਰਟੀ ਬਣਾਈ ਹੈ ਜਾਂ ਕੋਈ ਹੋਰ ਵਿੱਚ ਰਹਿੰਦੇ ਉਹ ਉਹ ਸਾਰੀ ਚੀਜ਼ ਆਈਡੈਂਟੀਫਾਈ ਕਰਕੇ ਜੇ ਪਹਿਲਾਂ ਵਾਲੇ ਕੇਸਾਂ ਦੇ ਵਿੱਚ ਉਹ ਨਾਂ ਕਰਕੇ ਸਟੇਟ ਕੀਤੀ ਹੋਈ ਤਾਂ ਉਹਦਾ ਅਸੀਂ ਕੇਸ ਬਣਾ ਕੇ ਕੰਪਲੇਂਟ ਅਥਾਰਟੀ ਨੂੰ ਭੇਜਾਂਗੇ ਉਹ ਪ੍ਰਾਪਰਟੀ ਅਸੀਂ ਨਾਲ ਜਬਤ ਕਰਾਂਗੇ